ਚੋਣ ਨਿਸ਼ਾਨ! ਚੋਣ ਨਿਸ਼ਾਨ! ਚੋਣ ਨਿਸ਼ਾਨ! ਚੋਣ ਨਿਸ਼ਾਨ! ਜਿੱਤੇਗਾ ਵੀ ਜਿੱਤੇਗਾ। ਸਾਡਾ ਫੁੱਟਬਾਲ!
ਹਾਂਜੀ, ਡੇਰਾ ਬਾਬਾ ਨਾਨਕ ਦੀ ਚੋਣ ਆ ਜੀ ਨਗਰ ਕੌਂਸਲ ਦੀ, ਤੁਸੀਂ ਕਿਹੜੀ ਵਾਰਡ ਤੋਂ ਚੋਣ ਲੜ ਰਹੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਆ ਸੁਮਨ, ਮੈਂ ਚੋਣ ਨੰਬਰ 8 ਵਾਰਡ ਤੋਂ ਲੜ ਰਹੀ ਹਾਂ। ਮੇਰਾ ਚੋਣ ਨਿਸ਼ਾਨ ਹੈ ਫੁੱਟਬਾਲ। ਅਸੀਂ
ਕਿਹੜੀ ਪਾਰਟੀ ਤੁਸੀਂ ਛੱਡ ਕੇ ਆਜ਼ਾਦ ਉਮੀਦਵਾਰ ਤੁਸੀਂ ਲੜ ਰਹੇ ਹੋ ਜੀ?
ਅਸੀਂ ਕਾਂਗਰਸ ਪਾਰਟੀ ਨੂੰ ਛੱਡ ਕੇ ਆਜ਼ਾਦ ਉਮੀਦਵਾਰ ਲੜ ਰਹੇ ਹਾਂ ਜੀ।
ਕਿਉਂ ਪਾਰਟੀ ਛੱਡੀ ਜੀ?
ਕਿਉਂਕਿ ਉਹਨਾਂ ਨੇ ਸਾਨੂੰ ਟਿਕਟ ਨਹੀਂ ਦਿੱਤੀ ਹੈਗੀ। ਸਾਨੂੰ ਉਹਨਾਂ ਤੋਂ ਬਹੁਤ ਜ਼ਿਆਦਾ ਉਮੀਦ ਸੀ ਕਿ ਸਾਨੂੰ ਉਹ ਟਿਕਟ ਦੇਣਗੇ ਕਾਂਗਰਸ ਪਾਰਟੀ। ਸਾਨੂੰ ਬੜੀ ਦੇਰ ਤੇ ਅਸੀਂ ਉਹਨਾਂ ਦੇ ਨਾਲ ਜੁੜੇ ਹੋਏ ਹਾਂ, ਇਸ ਕਰਕੇ ਅਸੀਂ ਚੋਣਾਂ ਲੜਨਾ ਚਾਹੁੰਦੇ, ਸਾਨੂੰ ਟਿਕਟ ਨਹੀਂ ਦਿੱਤੀ, ਇਸ ਕਰਕੇ ਅਸੀਂ ਆਜ਼ਾਦ ਉਮੀਦਵਾਰ ਖੜੇ ਹੋਏ ਜੀ।
ਮੁੱਖ ਮੁੱਦਾ ਕੀ ਆ ਜੀ ਤੇ ਤੁਸੀਂ ਜਿਹੜੀ ਚੋਣ ਲੜ ਰਹੇ ਹੋ 8 ਵਾਰਡ?
ਅਸੀਂ ਇਸ ਕਰਕੇ ਵੀ ਚੋਣਾਂ 'ਚ ਆਏ ਹਾਂ ਕਿ ਪਿੰਡਾਂ ਦੇ ਕਈ ਕੰਮ ਹੋਣ ਵਾਲੇ ਆ, ਕਾਫੀ ਕੰਮ ਹੋਣ ਵਾਲੇ ਆ ਕਿ ਜੋ ਅਸੀਂ ਕਰਵਾਉਣੇ ਆ। ਠੀਕ ਹੈ, ਜਿੱਦਾਂ ਸਾਡਾ ਛੱਪੜ ਹੋ ਗਿਆ, ਕਾਫੀ ਦੇਰ ਤੋਂ ਇਹਦਾ ਕੰਮ ਨਹੀਂ ਚੱਲ ਰਿਹਾ ਹੈਗਾ, ਕਾਫੀ ਦੇਰ ਤੋਂ ਬੰਦ ਪਿਆ ਹੈ। ਗਲੀਆਂ ਦਾ ਕੰਮ ਕਰਵਾਉਣ ਵਾਲਾ ਪਿਆ ਆ, ਕਾਫੀ ਚੀਜ਼ਾਂ ਤੋਂ ਅਸੀਂ ਕੱਚੇ ਘਰਾਂ ਦਾ ਕੰਮ ਕਰਵਾਉਣ ਵਾਲਾ ਪਿਆ ਆ।
ਕੀ ਉਮੀਦ ਲਾ ਕੇ ਤੁਸੀਂ ਚੱਲੇ ਹੋ ਜੀ ਹੁਣ?
ਕਿ ਅਸੀਂ ਜਿੱਤਾਂਗੇ।
ਅਸੀਂ ਜਿੱਤਾਂਗੇ ਜੀ, ਜਿੱਤ ਜ਼ਰੂਰ ਹੋਏਗੀ। ਸਾਨੂੰ ਬਹੁਤ ਸਪੋਰਟ ਦਿੱਤਾ ਹੈ ਲੋਕਾਂ ਨੇ। ਅਸੀਂ ਹੁਣੇ ਹੀ ਬਸ ਆਏ ਹਾਂ ਲੋਕਾਂ ਦੇ ਘਰਾਂ 'ਚੋਂ ਹੋ ਕੇ। ਸਾਨੂੰ ਉਮੀਦ ਬਹੁਤ ਜ਼ਿਆਦਾ, ਸਾਨੂੰ ਬਹੁਤ ਹੌਸਲਾ ਲੋਕਾਂ ਨੇ ਦਿੱਤਾ ਆ ਪਿੰਡ ਵਾਸੀ।
ਕੈਂਡੀਡੇਟ ਤੁਹਾਡੇ ਮਪੀ ਖਲੋਤੇ ਨੇ ਅਗੇਂਸਟ?
ਹਾਂਜੀ ਜੀ, ਜ਼ਰੂਰ ਜੀ।
ਕਿਹੜੇ ਕਿਹੜੇ ਖਲੋਤੇ ਆ ਜੀ?
ਆਮ ਆਦਮੀ ਪਾਰਟੀ ਖਲੋਤੀ ਆ, ਕਾਂਗਰਸ ਪਾਰਟੀ ਖਲੋਤੀ ਆ, ਬੀਜੇਪੀ ਪਾਰਟੀ, ਅਕਾਲੀ ਦਲ ਪਾਰਟੀ ਖਲੋਤੇ ਹੋਏ ਨੇ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਇਹ ਅਪੀਲ ਕਰਾਂਗੀ ਕਿ ਸਾਨੂੰ ਜ਼ਰੂਰ ਵੋਟ ਪਾਉਣ। ਅਸੀਂ ਤੁਹਾਡੇ ਹਮੇਸ਼ਾ ਨਾਲ ਖੜੇ ਹਾਂ, ਤੁਹਾਡੀਆਂ ਗੱਲਾਂ ਸੁਣਾਂਗੇ, ਫਿਰ ਤੁਸੀਂ ਜੋ ਵੀ ਚਾਹੁੰਦੇ ਹੋ, ਉਹ ਤੁਹਾਡੇ ਕੰਮ ਜ਼ਰੂਰ ਹੋਣਗੇ।
ਹਾਂਜੀ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਕਿਰਨਦੀਪ ਹੈ।
ਵਾਰਡ ਨੰਬਰ 8 ਤੋਂ ਤੁਹਾਡੇ ਕੈਂਡੀਡੇਟ ਜਿਹੜੇ ਆਏ ਨੇ, ਉਹਨਾਂ ਬਾਰੇ ਤੁਸੀਂ ਉਹਨਾਂ ਦਾ ਚਾਨਣਾ ਪਾਓ ਜੀ।
ਹਾਂਜੀ, ਇਹ ਸਾਡੇ ਮਤਲਬ ਕਿ ਵੀਰ ਜੀ ਆ, ਸਾਡੇ ਪਿੰਡ ਦੇ ਹੀ ਨੇ ਔਰ ਉਹਨਾਂ ਨੇ ਬਿਨਾਂ ਕਿਸੇ ਅਹੁਦੇ ਤੋਂ ਕਾਫੀ ਸੋਸ਼ਲ ਵਰਕ ਕੀਤਾ ਵਾ ਤੇ ਕਾਫੀ ਜ਼ਿਆਦਾ ਮਤਲਬ ਕਿ ਉਹਨਾਂ ਦੇ ਪਿੰਡ 'ਚ ਹੈਗੀ ਆ ਇਨਵੋਲਵਮੈਂਟ ਵੀ ਹਰ ਇੱਕ ਦੀ ਮਦਦ ਕੀਤੀ ਆ। ਔਰ ਉਹਨਾਂ ਦੇ ਮਿਸਿਸ ਜੋ ਕਿ ਸੁਮਨ ਦੇਵੀ ਆ ਔਰ ਆਜ਼ਾਦ ਪਾਰਟੀ ਵੱਲੋਂ ਖੜੇ ਨੇ। ਔਰ ਮੈਂ ਚਾਹੁੰਦੀ ਕਿ ਸਾਨੂੰ ਪੂਰੇ ਪਿੰਡ ਨੂੰ ਇੱਕ ਮੌਕਾ ਇਹਨਾਂ ਨੂੰ ਦੇਣਾ ਚਾਹੀਦਾ ਹੈ, ਕਿਉਂਕਿ ਬਹੁਤ ਹੀ ਪੜ੍ਹੇ ਲਿਖੇ ਔਰ ਸੂਝਵਾਨ ਔਰ ਨੌਜਵਾਨ ਯੁਵਾ ਪੀੜ੍ਹੀ ਦੇ ਹੱਕ ਵਿੱਚ ਹੈਗੇ ਨੇ।
ਤੁਹਾਡਾ ਪਿੰਡ ਡੇਰਾ ਬਾਬਾ ਨਾਨਕ ਜੁੜ ਚੁੱਕਾ 8 ਵਾਰ। ਡੇਰਾ ਬਾਬੇ ਦੇ ਨਾਨਕ ਨੂੰ ਵੀ ਤੁਸੀਂ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗੀ ਕਿ ਸਾਡਾ ਪਿੰਡ ਡੇਰਾ ਬਾਬਾ ਨਾਨਕ ਨਾਲ ਜੁੜਿਆ ਵਾ, ਪਰ ਕਾਫੀ ਫੈਸਿਲਿਟੀਆਂ ਤੋਂ ਮਤਲਬ ਕਿ ਵੰਚਿਤ ਆ। ਔਰ ਉਮੀਦ ਆਪਣੇ ਪਿੰਡ ਦਾ ਕੋਈ ਉਮੀਦਵਾਰ ਹੋਏਗਾ ਤੇ ਉਹਨੂੰ ਜ਼ਿਆਦਾ ਸਾਡੀ ਪ੍ਰੋਬਲਮ ਪਤਾ ਵਾ ਕਿ ਸਾਡੇ ਪਿੰਡ ਵਿੱਚ ਕਿਸ ਕਿਸ ਚੀਜ਼ ਦੀ ਲੋੜ ਆ।